ਮੈਨੂੰ ਤਾਂ ਪਤਾ ਲੱਗਿਆ ਵੀ ਇਹ ਤਾਂ ਚੀਤਾ, ਓਹੋ, ਇਹ ਤਾਂ ਮੱਛੀ ਨਿਕਲੀ ਯਾਰ। ਆਪਣੇ ਵਾਲੇ ਕਿੱਥੇ ਨੇ? ਆਹ ਦੇਖੋ ਅੰਦਰ ਕਿਵੇਂ ਲੁਕਿਆ ਬੈਠਾ। ਫੁੱਟ 3 ਇੰਚ ਦੀ ਇਹ ਹੈਗੀ ਜੈਪਨੀਜ਼ ਮੱਕੜੀ। ਕਿੰਨਾ ਸੋਹਣਾ ਵਿਊ ਆ। ਮੱਛੀਆਂ ਮੈਨੂੰ ਬਹੁਤ ਵਧੀਆ ਲੱਗੀਆਂ ਨੇ। ਹਾਂਜੀ, ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਹੈ ਅੰਮ੍ਰਿਤ। I hope ਤੁਸੀਂ ਸਾਰੇ ਵਧੀਆ ਹੋਵੋਗੇ। ਲਓ ਜੀ, ਟਾਈਮ ਹੋ ਗਿਆ ਦੁਪਹਿਰ ਦੇ ਵੱਜ ਗਿਆ 2 ਤੇ ਰਾਤੀ ਹੋ ਗਏ ਅਸੀਂ ਲੇਟ। ਤੇ ਤੁਹਾਨੂੰ ਪਤਾ ਹੀ ਆ, ਪਿਛਲੇ ਵਲੌਗ ਜਿਨ੍ਹਾਂ ਨੇ ਦੇਖਿਆ ਹੋਊਗਾ ਉਹਨਾਂ ਨੂੰ ਤਾਂ ਸਾਰਾ ਪਤਾ ਹੀ ਹੋਊਗਾ। ਤੇ ਹੁਣ ਆਪਾਂ ਚੱਲਦੇ ਆਂ ਬਾਹਰ ਤੇ ਆਓ ਚੱਲੀਏ। ਲੈ ਵੀ ਮੈਂ ਸੋਚਿਆ ਤੁਹਾਨੂੰ ਦਿਖਾ ਦਈਏ ਅੱਜ ਥਾਈਲੈਂਡ ਦਾ ਬਾਹਰ ਦਾ ਪੂਰਾ ਨਜ਼ਾਰਾ। ਤੇ ਕਰ ਲਈ ਫਿਰ ਅਸੀਂ ਟੈਕਸੀ ਬੁੱਕ, ਤੇ ਟੈਕਸੀ ਵੀ ਆਪਣੀ 2 ਮਿੰਟਾਂ 'ਚ ਆ ਗਈ। ਤੇ ਚਲੋ ਚੱਲੀਏ ਹੁਣ ਆਪਾਂ। ਸੱਜਣਾ ਬਹਿ ਜਾ। ਤੇ ਆਹ ਦੇਖੋ ਕਿੰਨਾ ਘੈਂਟ ਨਜ਼ਾਰਾ ਤੁਹਾਨੂੰ ਦਿਖਾਈਏ। ਤੇ ਸੜਕਾਂ ਦੀ, ਥਾਈਲੈਂਡ ਦੀ ਸੜਕਾਂ ਦੀ ਤੁਹਾਨੂੰ ਦਿਖਾਈਏ ਰੌਣਕਾਂ ਪੂਰੀਆਂ। ਉਹ ਦੇਖੋ ਬੜਾ ਨਜ਼ਾਰਾ, ਦੇਖੋ ਬਾਈਕਾਂ ਹੀ ਬਾਈਕਾਂ ਖੜ੍ਹੀਆਂ ਸਾਈਡ ਤੇ। ਤੇ ਮੈਂ ਸੋਚਿਆ ਗੱਡੀ ਖੜ੍ਹਾ ਕੇ ਇੱਥੇ ਲੈਂਦੇ ਹਾਂ ਘੈਂਟ ਜਿਹਾ ਨਜ਼ਾਰਾ ਤੇ ਤੁਹਾਨੂੰ ਦਿਖਾਉਂਦੇ ਹਾਂ। ਦੇਖੋ ਕਿੰਨਾ ਸੋਹਣਾ ਵਿਊ ਆ, ਕਿੰਨਾ ਘੈਂਟ। ਮੈਂ ਕਿਹਾ ਆਪਣੇ ਫੋਲੋਅਰ ਨੇ ਜਿਹੜੇ ਸਬਸਕ੍ਰਾਈਬ ਕੀਤੇ ਨੇ ਉਹਨਾਂ ਨੂੰ ਵਧੀਆ ਆਪਾਂ ਵੀਡੀਓ ਫੁੱਲ ਵਧੀਆ ਦਿਖਾਉਣੀ ਆ ਘੈਂਟ। ਤੇ ਦੇਖੋ ਕਿੰਨਾ ਘੈਂਟ ਨਜ਼ਾਰਾ ਵਾ। ਤੇ ਹੁਣ ਆਪਾਂ ਚੱਲਾਂਗੇ ਇੱਕ ਨਵੀਂ ਜਗ੍ਹਾ ਲੈ ਕੇ, ਤੇ ਆਪਾਂ ਅਜੇ ਉਹਦਾ ਨਾਂ ਨਹੀਂ ਦੱਸਣਾ ਤੇ ਤੁਹਾਨੂੰ ਉੱਥੇ ਹੀ ਦਰਸ਼ਨ ਕਰਾਵਾਂਗੇ ਉਹਦੇ। ਤੇ ਆਓ ਚੱਲੀਏ ਫਿਰ ਹੁਣ ਆਪਾਂ, ਬਹੁਤ ਲੈ ਲਿਆ ਨਜ਼ਾਰਾ, ਤੇ ਆਜੋ ਬੈਠ ਚੱਲੀਏ ਗੱਡੀ 'ਚ। ਲੈ ਵੀ ਮਿੱਤਰਾ, ਪਹੁੰਚ ਗਏ ਆਪਾਂ ਆਪਣੀ ਡੈਸਟੀਨੇਸ਼ਨ ਤੇ। ਤੇ ਇਹਦਾ ਨਾਮ ਹੈਗਾ ਅੰਡਰ ਵਾਟਰ ਸੀ। ਤੇ ਤੁਹਾਨੂੰ ਲੈ ਕੇ ਚੱਲਾਂਗੇ ਅੰਡਰ ਵਾਟਰ ਸੀ ਦੇ। ਤੇ ਆਪਾਂ ਪਹਿਲਾਂ ਲੈ ਲਈਏ ਟਿਕਟਾਂ ਜਨਾਬ ਜੀ। ਲਓ ਜੀ, ਆਪਾਂ ਟਿਕਟਾਂ ਵੀ ਲੈ ਲਈਆਂ ਤੇ ਟਿਕਟ ਸਾਨੂੰ ਤਕਰੀਬਨ ਪਈ ਆ 1400-1500 ਦੀ ਇੰਡੀਆ ਰੁਪੀਸ ਦੀ। ਤੇ ਹੁਣ ਆਓ ਤੁਹਾਨੂੰ ਹੁਣ ਅੰਦਰ ਲੈ ਕੇ ਚੱਲੀਏ। ਤੇ ਉਹ ਸਾਹਮਣੇ ਬੀਬੀ ਖੜ੍ਹੀ ਹੈ। ਲਓ ਜੀ, ਇੱਥੇ ਆਪਾਂ ਨੂੰ ਪਹਿਲਾਂ ਜਿਹੜੀ ਟਿਕਟ ਹੈ ਇੱਥੇ ਚੈੱਕ ਇਨ ਕਰਨੀ ਪੈਣੀ ਹੈ ਤੇ ਫਿਰ ਆਪਾਂ ਨੂੰ ਅੰਦਰ ਐਂਟਰ ਕਰਨ ਦੇਣਗੇ। ਲਓ ਜੀ, ਆਜੋ, ਦੇਖੋ ਕਿੰਨਾ ਘੈਂਟ ਵਧੀਆ ਬਣਾਇਆ ਹੋਇਆ ਇਹਨਾਂ ਨੇ। ਦੇਖੋ ਐਂਟਰੈਂਸ ਤੇ ਦੇਖੋ, ਤੁਹਾਨੂੰ ਦਿਖਾਉਣਾ, ਇਹ ਪੱਥਰ ਪੁੱਥਰ ਜਿਹੇ ਇਹ ਸਭ ਬਨਾਵਟੀ ਨੇ, ਇਹ ਕੋਈ ਇੱਦਾਂ ਦਾ ਵੀ ਓਰੀਜਨਲ ਪੱਥਰ ਨੇ ਨਹੀਂ। ਲੈ ਵੀ ਦਿਖਾ ਦੇ ਤੁਹਾਨੂੰ ਪਹਿਲੇ ਨੰਬਰ ਤੇ ਗਿਰਗਟ, ਇਹਦਾ ਨਾਮ ਹੈਗਾ ਇਗੁਆਨਾ। ਇਹ ਸਪੈਸ਼ਲੀ ਇਹਨਾਂ ਨੇ ਚਾਈਨਾ ਤੋਂ ਇੰਪੋਰਟ ਕਰਾਇਆ ਹੋਇਆ ਇਹ। ਇਹ ਦੇਖਿਓ ਟੇਢੜੀ ਅੱਖਾਂ ਨਾਲ ਕਿਵੇਂ ਦੇਖੂਗਾ ਹੁਣ ਮੇਰੇ ਵੱਲ। ਕਿਉਂ ਦੇਖਦਾ ਫਿਰ ਟੇਢੀ ਟੇਢੀ ਅੱਖਾਂ ਨਾਲ ਸੱਜਣਾ? ਲੈ ਵੀ ਤੁਹਾਨੂੰ ਆ ਚੱਲੀਏ ਹੁਣ ਅੱਗੇ ਵੱਲ ਦਿਖਾਈਏ, ਇਹ ਤੋਂ ਖਹਿੜਾ ਛੁਡਾਈਏ ਆਪਾਂ। ਤੇ ਇਹ ਦੇਖੋ, ਇਹਦੇ ਵਿੱਚ ਹੈਗੇ ਛੋਟੀ ਛੋਟੀ ਮੱਛੀਆਂ ਤੇ ਇਹਦੇ ਵਿੱਚ ਵੀ ਹੈਗੀਆਂ ਨੇ ਮੱਛੀਆਂ ਅਲੱਗ-ਅਲੱਗ ਤਰ੍ਹਾਂ ਦੀਆਂ। ਇਹ ਵੀ ਫਾਲਤੂ ਸੀ ਬਸ ਦੇਖਣ ਨੂੰ ਇੱਦਾਂ ਹੀ, ਕੋਈ ਇੰਝ ਖਾਸ ਗੱਲ ਨਹੀਂ ਸੀ। ਆਹ ਮੱਛੀਆਂ ਮੈਨੂੰ ਬਹੁਤ ਵਧੀਆ ਲੱਗੀਆਂ ਨੇ। ਇੱਥੇ ਇਹਨਾਂ ਨੇ ਮਤਲਬ ਖਾਨੇ ਬਣਾਏ ਨੇ, ਇਹਦੇ ਵਿੱਚ ਤੁਸੀਂ ਆਪਾਂ ਮੱਛੀਆਂ ਨੂੰ ਫੀਡ ਕਰ ਸਕਦੇ ਹਾਂ। ਇੱਥੋਂ ਇਹਨਾਂ ਦੇ ਉਹ ਸਟੋਰ ਤੋਂ ਲੈ ਕੇ ਖਰੀਦ ਕੇ ਸਮਾਨ ਇੱਥੇ ਇਹਨਾਂ ਵਿੱਚ ਫੀਡ ਕਰ ਸਕਦੇ, ਜਾਣੀ ਕਿ ਇਹਨਾਂ ਦਾ ਇੱਥੇ ਵੀ ਪੈਸੇ ਬਣਾਉਣ ਦਾ ਢੰਗ ਬਹੁਤ ਵਧੀਆ ਬਣਾਇਆ ਹੋਇਆ। ਆਓ ਚੱਲ ਛੱਡੀਏ ਆਪਾਂ। ਆਹ ਦੇਖੋ ਕਿੰਨੀਆਂ ਘੈਂਟ ਮੱਛੀਆਂ ਨੇ ਰੰਗ ਬਰੰਗੀਆਂ, ਦੇਖਿਆ ਕਿੰਨੀਆਂ ਸੋਹਣੀਆਂ ਮੱਛੀਆਂ ਨੇ। ਮੱਛੀਆਂ ਹੀ ਬਹੁਤ ਤਰ੍ਹਾਂ ਦੀਆਂ ਯਾਰ, ਤੁਹਾਨੂੰ ਮੈਂ ਅੱਗੇ ਅੱਗੇ ਦਿਖਾਊਂਗਾ। ਮਤਲਬ ਆਪਾਂ ਤਾਂ ਇੱਕ ਦੋ ਤਰ੍ਹਾਂ ਦੀ ਮੱਛੀ ਦੇਖਿਆ, ਕਾਲੀਆਂ ਪੀਲੀਆਂ ਜਿਹੀਆਂ ਆਪਣੇ ਜਿਹੜੀ ਹੁੰਦੀਆਂ ਨੇ, ਹੈ ਨਾ। ਇਹ ਤਾਂ ਬਹੁਤ ਰੰਗ ਬਰੰਗੀ ਮੱਛੀਆਂ ਨੇ। ਇਹਦੇ ਵਿੱਚ ਛੋਟੀ ਛੋਟੀ ਮੱਛੀ ਨੇ, ਉਹ ਤੁਹਾਨੂੰ ਨਹੀਂ ਦਿਖਣੀ ਹੈਗੀ ਕੈਮਰੇ ਵਿੱਚ। ਤੇ ਤੁਹਾਨੂੰ ਆ ਲੈ ਕੇ ਚੱਲੀਏ ਹੁਣ ਅੱਗੇ।
ਤੁਹਾਨੂੰ ਕਿਹਾ ਸੀ ਨਾ ਵੀ ਇਹਨਾਂ ਨੇ ਮਤਲਬ ਪੈਸੇ ਬਣਾਉਣ ਦਾ ਪੂਰਾ ਢੰਗ ਬਣਾਇਆ। 50 ਬਾਟ ਦੇ ਮਤਲਬ ਫਿਸ਼ ਫੂਡ ਆ, 50 ਬਾਟ ਦਾ ਆਪਣੇ ਉਹੀ ਹੋ ਗਿਆ, ਆਪਣੇ 200 ਰੁਪਏ ਦਾ ਮਤਲਬ ਮੱਛੀਆਂ ਦਾ ਖਾਣਾ ਹੋ ਗਿਆ। ਤੇ ਇਹਨਾਂ ਨੇ ਕੋਈ ਜਗ੍ਹਾ ਨਹੀਂ ਛੱਡਦੇ ਹੈਗੇ, ਜਿੱਥੇ ਤੁਸੀਂ ਘੁੰਮਣਾ, ਟੂਰਿਸਟ ਪਲੇਸ ਹੈਗੀ, ਉੱਥੇ ਇਹਨਾਂ ਦਾ ਮਤਲਬ ਪੈਸੇ ਬਣਾਉਣ ਦਾ ਢੰਗ ਸਿਸਟਮ ਕੀਤਾ ਹੋਇਆ ਪੂਰਾ ਇਹਨਾਂ ਦਾ, ਠੀਕ ਹੈ ਜੀ। ਤੇ ਆਹ ਦੇਖੋ, ਇੱਥੇ ਵੀ ਮੱਛੀਆਂ ਨੇ ਬਸ ਛੋਟੀਆਂ ਮੋਟੀਆਂ। ਵੀ ਮੈਂ ਤਾਂ ਦੇਖੀਆਂ ਨਾ ਵੀ ਬਸ ਕੀ ਮੱਛੀਆਂ ਮੱਛੀਆਂ ਨੇ, ਸਮਝ ਹੀ ਨਹੀਂ ਲੱਗੀ ਸੀਗੀ ਵੀ ਇਹ ਹੈ ਕੀ ਚੀਜ਼ ਆ। ਤੇ ਆਹ ਤੁਹਾਨੂੰ ਦਿਖਾਉਣਾ ਹੁਣ, ਇਹਦੇ ਵਿੱਚ ਇਹ ਵੀ ਮੱਛੀ ਆ ਕੋਈ ਛੋਟੀ, ਮਤਲਬ ਪਤਾ ਨਹੀਂ ਕਿਹੜੀ, ਮਤਲਬ ਕੀ ਨਾਮ ਹੈਗਾ ਇਹਦਾ, ਇਹਦਾ ਪਤਾ ਨਹੀਂ। ਤੁਸੀਂ ਦੇਖ ਸਕਦੇ ਆ, ਜੇ ਕਿਸੇ ਨੂੰ ਪਤਾ ਵਾ ਤਾਂ ਕਮੈਂਟ ਵਿੱਚ ਲਿਖਿਓ ਤੇ ਮੈਨੂੰ ਵੀ ਦੱਸਿਓ ਕਿਹੜੀ ਮੱਛੀ ਆ ਇਹ। ਤੇ ਆਓ ਚੱਲੀਏ ਹੁਣ ਅੱਗੇ। ਇਹ ਕੀ ਆ? ਨਹੀਂ, ਇਹ ਵੀ ਇਹ ਨਹੀਂ ਕਹਿ ਸਕਦੇ, ਛੱਡੋ, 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 ਛੱਡੋ। ਇੱਧਰ ਦੇਖ ਲੈਂਦੇ, ਇਹ ਵੀ ਮੱਛੀਆਂ ਹੀ ਨੇ। ਇਹ ਪਤਾ ਨਹੀਂ ਹੁਣ ਮੱਛੀਆਂ ਹੀ ਬਹੁਤ ਤਰ੍ਹਾਂ ਦੀਆਂ ਨੇ ਯਾਰ। ਆਹ ਤੁਹਾਨੂੰ ਦਿਖਾਉਂਦੇ ਆ ਹੁਣ ਕਿੱਡਾ ਵੱਡਾ, ਮਤਲਬ ਜਿਹੜਾ ਵੱਡਾ ਟਰੀ ਹੈ ਨਾ, ਪੂਰਾ ਕਨੈਕਟਡ ਆ ਇਹ ਸਾਰਾ, ਮਤਲਬ ਓਸ਼ੀਅਨ ਵਾਂਗੂ ਬਣਾਇਆ ਹੋਇਆ ਇਹਨਾਂ ਨੇ। ਇਹਦੇ ਵਿੱਚ ਮੱਛੀਆਂ, ਇਹਦੇ ਵਿੱਚ ਹੀ ਮੱਛੀਆਂ ਨੇ। ਯਾਰ, ਕਰਨ ਕੀ ਆਏ ਹਾਂ ਅਸੀਂ ਇੱਥੇ? ਮੱਛੀਆਂ ਹੀ ਮੱਛੀਆਂ ਦੇਖਣ ਆਏ ਹਾਂ ਯਾਰ, ਕੁਛ ਤਾਂ ਦਿਖਾ ਦਿਓ ਅਲੱਗ ਜਿਹਾ ਇੱਥੇ ਕੋਈ ਚੀਜ਼। ਆਓ ਚੱਲੀਏ ਆਪਾਂ ਅੱਗੇ ਵੱਲ ਚੱਲਦੇ ਹਾਂ, ਦੇਖਦੇ ਹਾਂ। ਇੱਕ ਆਹ ਰਸਤਾ ਜਾਂਦਾ ਇੱਧਰ ਨੂੰ, ਮੈਨੂੰ ਲੱਗਦਾ ਸ਼ਾਇਦ ਇੱਧਰ ਨੂੰ ਚੱਲੀਏ ਜਾਂ ਇੱਧਰ ਨੂੰ ਚੱਲੀਏ, ਕਿੱਧਰ ਨੂੰ? ਚੱਲ ਇੱਧਰ ਨੂੰ ਚੱਲਦੇ ਹਾਂ ਆਪਾਂ, ਹੈ ਨਾ। ਇਹਨਾਂ ਨੇ ਗੁਫਾ ਟਾਈਪ 'ਚ ਕੋਈ ਚੀਜ਼ ਬਣਾਈ ਹੋਈ ਆ, ਮਤਲਬ ਐਂਟਰੈਂਸ ਨੂੰ ਜਾਣੀ ਕਿ ਵਧੀਆ ਲੱਗੇ ਜੋ ਵੀ ਆਵੇ ਇੱਥੇ। ਤੇ ਦੇਖਦੇ ਆ ਆਪਾਂ ਨੂੰ ਹੁਣ ਅੱਗੇ ਜਾ ਕੇ ਕੀ ਦੇਖਣ ਨੂੰ ਮਿਲਦਾ ਵਾ। ਲੈ ਵੀ ਇੱਥੇ ਵੀ ਮੱਛੀਆਂ, ਇੱਥੇ ਵੀ ਮੱਛੀਆਂ ਹੀ ਮੱਛੀਆਂ ਦੇਖਣ ਨੂੰ ਮਿਲਦੀਆਂ ਨੇ ਯਾਰ। ਇਹ ਮੱਛੀਆਂ ਹੀ ਬਹੁਤ ਤਰ੍ਹਾਂ ਦੀ ਚੱਕੀ ਫਿਰਦੇ ਨੇ ਥਾਈਲੈਂਡ ਵਾਲੇ ਤਾਂ। ਹੋਰ ਗੱਲਾਂ ਹੀ ਗੱਲਾਂ, ਮਤਲਬ ਇਹਨਾਂ ਨੇ ਪੂਰਾ ਡੈਕੋਰੇਟਿਵ ਪੂਰਾ ਘੈਂਟ ਬਣਾਇਆ ਹੋਇਆ ਵੀ ਦੇਖਣ ਨੂੰ ਬਹੁਤ ਸੋਹਣਾ ਲੱਗਦਾ। ਕੈਮਰੇ 'ਤੇ ਮੈਨੂੰ ਪਤਾ ਨਹੀਂ ਕਿੱਦਾਂ ਲੱਗਦਾ ਹੋਊਗਾ ਵੀ ਦੇਖਣ ਨੂੰ ਕਿੱਦਾਂ ਹੈਗਾ, ਪਰ ਜਦ ਆਪਾਂ ਅੱਖੀਂ ਆਪਾਂ ਲਾਈਵ ਦੇਖਦੇ ਹਾਂ ਵੀ ਬੜਾ ਸੋਹਣਾ ਲੱਗਦਾ ਵਾ। ਇਹ ਪੂਰਾ ਜਾਣੀ ਕਿ ਇਹਨਾਂ ਨੇ ਕਨੈਕਟਡ ਕੀਤਾ ਹੋਇਆ ਸਾਰਾ ਹੀ, ਤੇ ਸਿਸਟਮ ਬੜਾ ਹੀ ਤਕੜਾ ਬਣਾਇਆ ਇਹਨਾਂ ਨੇ। ਕੋਈ ਸ਼ੀਸ਼ੇ ਲੱਗੇ ਹੋਏ ਮੂਹਰੇ ਇਹ, ਮਤਲਬ ਇਹਨੇ ਪਹਾੜ ਜਿਹੇ ਕੱਟ ਕੁੱਟ ਕੇ ਮਤਲਬ ਕਿੱਦਾਂ ਡੈਕੋਰੇਟ ਕੀਤਾ, ਕਿੱਦਾਂ ਨਹੀਂ ਕੀਤਾ। ਆਹ ਦੇਖੋ, ਇੱਕ ਇੱਧਰ ਆ ਸੁਰੰਗ ਜਿਹੀ ਜਾਂਦੀ ਆ, ਤੇ ਉਹ ਦੇਖੋ ਤੇ ਕਾਫੀ ਤਰ੍ਹਾਂ ਛੱਡੇ ਨੇ ਇਹ। ਸਾਰਾ ਸਿਸਟਮ ਇਹ ਕਨੈਕਟਡ ਆ ਸਾਰਾ ਆਲ ਓਵਰ ਇਹ। ਆਹ ਤੁਹਾਨੂੰ ਦਿਖਾਉਣਾ ਹੁਣ ਮੈਂ ਜ਼ੂਮ ਕਰਕੇ ਕਿੰਨੀਆਂ ਘੈਂਟ ਲੱਗਦੀਆਂ ਨੇ। ਉਹ ਦੇਖੋ ਵੀ ਕਿੰਨੀਆਂ ਮੱਛੀਆਂ ਸੋਹਣੀਆਂ ਨੇ ਯਾਰ। ਮੈਂ ਨਹੀਂ ਕਦੇ ਇੱਦਾਂ ਪਹਿਲਾਂ ਦੇਖੀਆਂ ਇੱਦਾਂ ਦੀਆਂ ਮੱਛੀਆਂ। ਇੱਥੇ ਇਹਨਾਂ ਦੀ ਪੂਰੀ ਡਿਟੇਲ ਦਿੱਤੀ ਹੋਈ ਆ ਵੀ ਇਹ ਕਿਹੜੀ ਮੱਛੀ ਆ, ਵੀ ਕੀ ਇਹਦਾ ਕਿੱਦਾਂ ਦਾ ਬਿਹੇਵੀਅਰ ਹੈਗਾ ਵਾ, ਕਿੱਦਾਂ ਦਾ ਨਹੀਂ ਹੈਗਾ। ਇੱਕ ਮਿੰਟ, ਜ਼ੂਮ ਨਹੀਂ ਹੋ ਰਿਹਾ, ਇੱਕ ਮਿੰਟ, ਹੁਣ ਦਿਖਾਉਣਾ ਤੁਹਾਨੂੰ ਮੈਂ। ਉਹ ਦੇਖੋ ਲਿਖਿਆ ਆ the body first and rather, ਪਤਾ ਨਹੀਂ ਜੋ ਵੀ ਲਿਖਿਆ ਆ, ਕਾਫੀ ਟਾਈਮ ਲੱਗ ਜਾਣਾ ਬੋਲਣ ਨੂੰ। ਤੇ ਇਹਦੀ ਹੈਬਿਟ ਲਿਖੀ ਆ, ਸਾਰਾ ਕੁਛ ਮਤਲਬ ਵੀ ਕਿੱਦਾਂ ਹੈਗੀ ਆ, ਕਿੱਦਾਂ ਨਹੀਂ ਹੈਗੀ ਇਹ। ਚਲ ਜੋ ਵੀ ਆ, ਛੱਡੋ ਪਰੇ ਯਾਰ, ਆਪਾਂ ਅੱਗੇ ਵੱਲ ਚੱਲਦੇ ਹਾਂ। ਇਹ ਤੁਸੀਂ ਵੀ ਅੱਕ ਗਏ ਹੋਵੋਗੇ ਮੱਛੀਆਂ ਦੇਖ ਦੇਖ ਕੇ। ਤੁਹਾਨੂੰ ਆਹ ਦਿਖਾਉਣਾ ਇੱਕ ਨਵੀਂ ਅਲੱਗ ਜਿਹੀ ਚੀਜ਼। ਇਹ ਘੱਟੋ ਘੱਟ ਹੈਗੀ ਹੈ 1 ਫੁੱਟ 3 ਇੰਚ ਦੀ। ਇਹ ਹੈਗੀ ਜੈਪਨੀਜ਼ ਮੱਕੜੀ, ਠੀਕ ਹੈ ਜੀ। ਇਹ ਇਹਨਾਂ ਨੇ ਉੱਥੋਂ ਮੰਗਾਈ ਹੋਈ ਆ, ਪਤਾ ਨਹੀਂ ਸ਼ਾਇਦ ਇਹ ਮਰੀ ਹੋਈ ਆ। ਇਹ ਮਤਲਬ ਇਹਨੂੰ ਇੱਦਾਂ ਹੀ, ਇਹ ਮਤਲਬ ਜਿੰਦਾ ਵਾ ਇਹ, ਇਹਨੂੰ ਕੁਛ ਨਹੀਂ ਹੋਣ ਦਿੰਦੇ। ਕੋਈ ਕੈਮੀਕਲ ਲਾਇਆ ਹੋਣਾ ਇਹਨਾਂ ਨੇ ਉੱਪਰ ਕੁਛ ਨਾ ਕੁਛ ਵੀ ਇਹਨੂੰ ਲਾਈਵ ਰੱਖਣ ਲਈ, ਲੋਕਾਂ ਨੂੰ ਦਿਖਾਇਆ ਜਾਵੇ। ਤੇ ਚਲੋ ਚੱਲੀਏ ਆਪਾਂ ਹੁਣ ਅੱਗੇ, ਦੇਖਦੇ ਕੁਛ ਹੋਰ ਆਈਟਮ।
ਬਈ ਆਹ ਦੇਖਣ ਤੇ ਮੈਨੂੰ ਤਾਂ ਪਤਾ ਲੱਗਿਆ ਵੀ ਇਹ ਤਾਂ ਚਿੱਤਾ, ਓਹੋ, ਇਹ ਤਾਂ ਮੱਛੀ ਨਿਕਲੀ ਯਾਰ। ਇਹ ਦੇਖੋ ਕਿੱਦਾਂ ਦੀ ਮੱਛੀ ਆ, ਮੈਨੂੰ ਤਾਂ ਐਂ ਲੱਗੇ ਜਿਵੇਂ ਚਿੱਤਾ ਸੀਗਾ ਯਾਰ ਇਹ। ਉਹ ਦੇਖੋ ਮੂੰਹ ਹਿਲਾ ਰਹੀ, ਮੈਨੂੰ ਲੱਗਾ ਕਿਤੇ ਉੱਦਾਂ ਹੀ ਆ ਕੋਈ ਚਿੱਤੇ ਦੀ ਫੋਟੋ ਬਣਾਈ ਆ। ਵੀ ਚਿੱਤਾ ਮੱਛੀ ਪਾਣੀ 'ਚ ਕਿਵੇਂ ਆ ਗਿਆ, ਮੈਨੂੰ ਸਮਝ ਨਹੀਂ ਲੱਗੀ ਹੈਗੀ। ਵੀ ਬਹੁਤ ਤਰ੍ਹਾਂ ਦੀ ਮੱਛੀ ਨੇ ਯਾਰ। ਆਹ ਦੇਖੋ ਤੁਹਾਨੂੰ ਦਿਖਾਉਣਾ, ਆਹ ਦੇਖੋ ਇਹ ਵੀ ਮੱਛੀ ਹੈ ਯਾਰ। ਲੈ ਵੀ ਆਪਾਂ ਤਾਂ ਨਹੀਂ ਕਦੇ ਦੇਖੀ ਇੱਦਾਂ ਦੀ ਮੱਛੀ। ਉਹ ਦੇਖੋ ਕਿੰਨੀ ਮੋਟੀ ਆ। ਲੈ ਵੀ ਤੁਹਾਨੂੰ ਹੁਣ ਦਿਖਾਈਏ ਸੱਪ, ਐਨਾਕੋਂਡਾ। ਐਨਾਕੋਂਡਾ ਕਹਿੰਦੇ ਆ ਕਿ ਕੋਬਰਾ ਕਹਿੰਦੇ ਆ? ਨਹੀਂ, ਇਹ ਨਾ ਹੀ ਐਨਾਕੋਂਡਾ, ਨਾ ਹੀ ਇਹ ਕੋਬਰਾ, ਇਹ ਤਾਂ ਕੋਈ ਹੋਰ ਹੀ ਚਾਈਨੀਜ਼ ਕੋਰੀ ਨੇ ਆ ਇਹ। ਇਹ ਆਪਣੇ ਵਾਲੇ ਕਿੱਥੇ ਨੇ? ਆਹ ਦੇਖੋ ਅੰਦਰ ਕਿਵੇਂ ਲੁਕਿਆ ਬੈਠਾ। ਇਹ ਜਿਹੜੇ ਦਰੱਖਤ ਦੇ ਜੜ੍ਹਾਂ 'ਚ ਰਹਿੰਦੇ ਨੇ, ਇਹਨਾਂ ਨੇ ਉਹੀ ਦਰੱਖਤ ਰੱਖਿਆ ਹੋਇਆ, ਮਤਲਬ ਉਹਦੇ ਵਿੱਚ ਹੀ ਇਹ ਲਿਵਿੰਗ ਕਰ ਸਕਦੇ ਨੇ ਆਪਣਾ। ਤੁਹਾਨੂੰ ਦਿਖਾਉਣਾ ਹੁਣ ਇੱਕ ਹੋਰ ਅੱਗੇ। ਇਹ ਕਿੱਥੇ? ਆਹ ਇੱਕ ਸਾਈਡ 'ਤੇ ਫਿਰਦਾ, ਦੇਖੋ ਕਿੰਨਾ ਰੰਗ ਬਰੰਗਾ ਜਿਹਾ, ਸੰਤਰੀ ਜਿਹਾ। ਆਰਾਮ ਨਾਲ ਬੈਠੇ ਨੇ, ਇਹਨਾਂ ਨੇ ਛੋਟਾ ਜਿਹਾ ਮਤਲਬ ਜਗ੍ਹਾ ਬਣਾਈ ਆ, ਉਹਦੇ ਵਿੱਚ ਹੀ ਆਰਾਮ ਨਾਲ ਪਏ ਨੇ ਨਿਆਰੇ ਨਾਲ। ਇਹ ਪੂਰਾ ਆਨੰਦ ਲੈਂਦੇ ਨੇ। ਪਾਣੀ ਸਾਈਡ 'ਤੇ ਰੱਖਿਆ, ਖਾਣਾ ਇਹਨਾਂ ਨੂੰ ਪੂਰੇ ਪ੍ਰੋਪਰ ਟਾਈਮ 'ਤੇ ਮਿਲ ਰਿਹਾ। ਇਹਨਾਂ ਨੂੰ ਬਾਹਰ ਘੁੰਮਣ ਫਿਰਨ ਦੀ ਕੀ ਲੋੜ ਆ, ਇਹਨਾਂ ਨੂੰ ਸਟਰਗਲ ਕਰਨ ਦੀ ਕੀ ਲੋੜ ਆ ਯਾਰ ਇਹਨਾਂ ਨੂੰ, ਹੈ ਨਾ? ਨਿਆਰੇ ਨਾਲ ਆਪਣਾ ਵਧੀਆ ਰਹਿਣ ਸਹਿਣ ਹੈਗਾ, ਲਾਈਟ, ਇਲੈਕਟ੍ਰੀਸਿਟੀ, ਪਾਣੀ ਸ਼ਾਣੀ ਸਾਰਾ ਕੁਛ ਹੈਗਾ ਇਹਨਾਂ ਕੋਲ। ਵੀ ਸੱਪੇ ਬਹੁਤ ਤਰ੍ਹਾਂ ਦੇ ਨੇ ਇੱਥੇ। ਮੈਨੂੰ ਲੱਗਾ ਕਿਤੇ ਇਕੱਲੀਆਂ ਮੱਛੀਆਂ ਹੀ ਨੇ ਇੱਥੇ, ਤੇ ਸੱਪੇ ਬਹੁਤ ਤਰ੍ਹਾਂ ਦੇ ਨੇ। ਆਹ ਦਿਖਾਉਣਾ ਤੁਹਾਨੂੰ ਹਰਾ ਜਿਹਾ। ਆ ਜਾਓ ਅੱਗੇ ਤੁਹਾਨੂੰ ਦਿਖਾਈਏ ਹੁਣ। ਇੱਥੇ ਕੀ ਆ? ਇੱਥੇ ਕੁਛ ਹੋ ਸਕਦਾ, ਇੱਥੇ ਕੁਛ ਹੋ ਦੀਂਹਦਾ ਨਹੀਂ ਹੈਗਾ। ਕੀ ਆ? ਦੇਖਦੇ ਆ। ਉਹ ਕੱਛੂ ਆ ਉਹ ਤਾਂ, ਇਹ ਤਾਂ ਕੱਛੂ ਆ ਵੀ, ਇਹ ਤਾਂ ਕੱਛੂ ਆ ਇਹ। ਇਹ ਤਾਂ ਇਕੱਲਾ ਹੀ ਐਡੇ ਬੜੇ 'ਚ ਵਾੜਿਆ ਯਾਰ, ਇਹਨਾਂ ਨੇ ਇੰਨੀ ਜਗ੍ਹਾ ਦਿੱਤੀ ਇਹਨੂੰ ਇਕੱਲੇ ਨੂੰ ਹੀ। ਵਾਹ ਜੀ ਵਾਹ, ਚੜ੍ਹਾਈ ਆ ਕੱਛੂ ਜੀ ਦੀ। ਲੈ ਵੀ ਹੁਣ ਇੱਧਰ ਕੀ ਆ? ਆਹ ਕੀ ਪਿਆ ਵਾ? ਇਹ ਗਿਰਗਟ ਲੱਗਦਾ ਮੈਨੂੰ ਸ਼ਾਇਦ, ਇਹ ਗਿਰਗਟ ਆ ਸ਼ਾਇਦ, ਮੈਨੂੰ ਤਾਂ ਲੱਗਦਾ ਯਾਰ ਇਹ। ਇੱਕ ਹੋਰ ਲੱਗਦਾ ਗਿਰਗਟ। ਇਹ ਗਿਰਗਟੇ ਬਹੁਤ ਤਰ੍ਹਾਂ ਦੇ ਨੇ, ਗਿਰਗਟ ਤਾਂ ਆਪ ਹੀ ਬਹੁਤ ਤਰ੍ਹਾਂ ਦੇ ਰੰਗ ਚੇਂਜ ਕਰ ਲੈਂਦੇ ਨੇ। ਇੱਕ ਹੋਰ ਆ ਗਿਆ। ਬਈ ਇਹ ਤਾਂ ਬਹੁਤ ਤਰ੍ਹਾਂ ਦੀਆਂ ਪ੍ਰਜਾਤੀਆਂ ਨੇ, ਕੀ ਤੁਹਾਨੂੰ ਦੱਸਾਂ ਕੀ ਨਾ ਦੱਸਾਂ। ਵੀ ਪੜ੍ਹਦੇ ਪੜ੍ਹਦੇ ਤੁਹਾਨੂੰ ਮੈਨੂੰ ਲੱਗਦਾ ਸਾਰਾ ਦਿਨ ਲੱਗ ਜਾਣਾ। ਇੱਥੇ ਸਾਈਡ 'ਤੇ ਲਿਖਿਆ ਇਹਨਾਂ ਦਾ, ਤੇ ਕਾਫੀ ਟਾਈਮ ਲੱਗ ਸਕਦਾ ਹੁਣ ਦੇਖਣ ਨੂੰ। ਆਹ ਦੇਖਦੇ ਇਹ ਕੀ ਆ? ਇਹ ਮੈਨੂੰ ਮਗਰਮੱਛ ਲੱਗਦਾ। ਇਹ ਉਹੀ ਤਾਂ ਨਹੀਂ ਲੱਗਦਾ ਕਿਤੇ ਯਾਰ, ਉਹੀ ਹੋਊਗਾ ਸ਼ਾਇਦ। ਚਲੋ ਆਪਾਂ ਨੂੰ ਕੀ, ਆਪਾਂ ਦੇਖ ਲਿਆ ਤੇ ਮੇਰਾ ਦਿਖਾਉਣ ਦਾ ਫਰਜ਼ ਸੀ ਤੁਹਾਨੂੰ, ਤੁਹਾਨੂੰ ਆਪਾਂ ਦਿਖਾਤਾ ਵੀ ਤੁਹਾਨੂੰ ਕੁਛ ਫਾਇਦਾ ਵੀ ਹੋਵੇ, ਵੀ ਕੁਛ ਆਪਾਂ ਨਵੀਂ ਚੀਜ਼ ਲੈ ਕੇ ਆਈਏ ਤੁਹਾਡੇ ਲਈ। ਚਲੋ ਆਪਾਂ ਹੁਣ ਅੱਗੇ ਚੱਲਦੇ ਹਾਂ। ਇਹ ਬਸ ਖਤਮ ਐਂਟਰੈਂਸ? ਅੱਛਾ, ਉਹ ਇਹ ਮੇਨ ਦੁਬਾਰਾ ਫਿਰ ਐਂਟਰੈਂਸ 'ਤੇ ਆ ਗਏ ਆਪਾਂ। ਅੱਛਾ, ਉਹੀ ਉੱਧਰੋਂ ਇੱਧਰ ਆਪਣੀ ਐਗਜ਼ਿਟ ਹੋ ਗਈ। ਲਓ ਜੀ, ਆਪਣਾ ਇਹ ਵਲੌਗ ਹੁੰਦਾ ਆਪਣਾ ਇੱਥੇ ਹੀ ਖਤਮ, ਤੇ ਤੁਹਾਨੂੰ ਹੁਣ ਦਿਖਾਵਾਂਗੇ ਅਗਲਾ ਵਲੌਗ ਇੱਕ ਨਵੀਂ ਜਗ੍ਹਾ 'ਤੇ ਲੈ ਕੇ। ਤੇ ਜੇ ਤੁਹਾਨੂੰ ਵਲੌਗ ਵਧੀਆ ਲੱਗਿਆ ਤੇ ਪਲੀਜ਼ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਿਓ। ਸਤਿ ਸ੍ਰੀ ਅਕਾਲ।